ਜਿਹੜਾ ਉਮੀਦਵਾਰ ਕਾਂਗਰਸ ਤੇ ਖੜਾ ਹੈ, ਪਤਾ ਕੌਣ ਖੜਾ ਕਾਂਗਰਸ ਦਾ ਉਮੀਦਵਾਰ? ਕੌਣ ਖੜਾ? ਉਹ ਸਾਡਾ ਤੇ ਅਮਨ ਸ਼ਹਿਰੀ ਹੈ, ਕਾਂਗਰਸ ਦਾ ਕੌਣ ਹੈ? ਉਹਨੂੰ ਇੱਕ ਗੱਲ ਪੁੱਛੋ, ਉਹਨਾਂ ਨੂੰ ਇੱਕ ਗੱਲ ਪੁੱਛੋ ਜੇ ਤੁਹਾਡੇ ਪਿੰਡ ਚ ਆਉਂਦੇ ਨੇ, ਉਹਨੂੰ ਕਹੇ ਜਦੋਂ ਤੁਹਾਡੀ ਸਰਕਾਰ ਬਣਨੀ ਸੀ ਸਤਾਰਾਂ ਚ, ਤੁਸੀਂ ਗੁਟਕਾ ਫੜ ਕੇ ਸਹੁੰ ਖਾਧੀ? ਇਹਨਾਂ ਬੰਦਿਆਂ ਨੇ ਖਵਾਲੀ ਕੈਪਟਨ ਸਿੰਘ ਨੂੰ, ਤੁਸੀਂ ਸਾਰਿਆਂ ਦੇਖਿਆ। ਤਾਂ ਸਹੁੰ ਖਾ ਕੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹੀ ਕਿ ਸਾਡੀ ਸਰਕਾਰ ਬਣਾਓ, ਅਸੀਂ ਘਰ ਘਰ ਨੌਕਰੀ ਦੇਵਾਂਗੇ, ਅਸੀਂ ਸਾਰੇ ਜ਼ਿਮੀਂਦਾਰਾਂ ਦਾ ਕਰਜ਼ਾ ਫ੍ਰੀ ਕਰਾਂਗੇ, ਸਾਰੇ ਮਾਫ ਕਰਾਂਗੇ, ਭਾਵੇਂ ਕਿਸੇ ਦਾ ਕੋਆਪਰੇਟਿਵ ਦਾ ਹੋਵੇ, ਨੈਸ਼ਨਲ ਬੈਂਕ ਦਾ ਹੋਵੇ, ਭਾਵੇਂ ਆੜ੍ਹਤੀਆਂ ਦਾ ਹੋਵੇ। ਕਿਹਾ ਸੀ ਨਾ ਤੁਹਾਨੂੰ ਉਹਨਾਂ? ਤੁਹਾਨੂੰ ਕਿਹਾ ਸੀਗਾ ਕਿ ਸਮਾਰਟਫੋਨ ਫੋਨ ਦੇਣੇ ਨੇ, ਕਿੰਨਿਆਂ ਨੇ? ਕੋਈ ਪੰਜਾਂ ਸਾਲਾਂ 'ਚ ਇੱਕ ਕੰਮ ਇਹਨਾਂ ਕੀਤਾ ਹੋਵੇ ਵੀ ਪੰਜਾਂ ਸਾਲਾਂ ਆਹ ਕੰਮ ਕੀਤਾ ਹੈ, ਤਾਂ ਇਹ ਬੰਦੇ ਵੋਟਾਂ ਦੇ ਹੱਕਦਾਰ ਨੇ। ਪਰ ਗੱਲ ਮੇਰੀ ਯਾਦ ਰੱਖਿਓ, ਜਿਨ੍ਹਾਂ ਨੇ ਸਹੁੰ ਖਾਧੀ ਹੈ ਕੈਪਟਨ ਸਿੰਘ ਨੇ, ਉਹਦਾ ਕੀ ਹਾਲਾਤ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜਿਹਨੇ ਖਵਾਲੀ ਹੈ ਉਹਦਾ ਵੀ ਆਉਣ ਵਾਲੇ ਸਮੇਂ 'ਚ ਹਾਲਾਤ ਵੇਖਿਓ ਕੀ ਬਣਨੇ ਨੇ। ਗੁਰੂ ਘਰ ਨਾਲ ਮੱਥਾ ਲਾਉਣਾ ਤਾਂ ਗੁਰੂ ਦੇ ਘਰ ਦੀ ਜਿਹੜੀ ਲੱਠ ਵਾ ਉਹਦੀ ਆਵਾਜ਼ ਨਹੀਂ ਹੈਗੀ, ਪਰ ਸੱਟ ਇੰਨੀ ਹੈ ਬੰਦਾ ਉਹਦਾ ਦੁਬਾਰਾ ਕਦੀ ਮੌਕਾ ਨਹੀਂ। ਆ ਪਿੱਛੇ ਜਿਹੇ ਇੱਕ ਲੀਡਰ ਕਾਂਗਰਸੀ ਕਹਿੰਦੇ ਆ ਜਿਹੜਾ ਪੰਜਾ ਨਾ ਚੋਣ ਨਿਸ਼ਾਨ, ਇਹ ਕਹਿੰਦੇ ਬਾਬੇ ਨਾਨਕ ਵਾਲਾ ਪੰਜਾ। ਤਾਂ ਮੈਂ ਕਹਿੰਦਾ ਇਹਨੂੰ ਖੂਨੀ ਪੰਜਾ, ਤਾਂ ਬਾਬੇ ਨਾਨਕ ਦਾ ਪੰਜਾ ਇਹ ਤਾਂ ਨਹੀਂ ਕਹਿੰਦਾ, ਤਾਂ ਖੂਨੀ ਪੰਜਾ ਇਹ ਉਹ ਪੰਜਾ। ਤੁਹਾਨੂੰ ਪਤਾ ਨਹੀਂ ਕਿਸੇ ਨੂੰ ਯਾਦ ਹੈਗਾ ਕਿ ਨਹੀਂ ਹੈਗਾ, ਇੱਕ ਜੂਨ ਤੋਂ ਲੈ ਕੇ ਸੱਤ ਜੂਨ ਤੱਕ ਸਾਡੇ ਸਿੱਖਾਂ ਦੇ ਬੜਾ ਸੋਗਮਈ ਹਫ਼ਤਾ ਹੈ। ਕਿਉਂ? ਛੇ ਜੂਨ ਨੂੰ ਦਰਬਾਰ ਸਾਹਿਬ ਤੇ ਅਟੈਕ ਕੀਤਾ ਇਸ ਖੂਨੀ ਪੰਜੇ ਨੇ, ਕੀਤਾ ਕਿ ਨਹੀਂ? ਭੁੱਲ ਗਿਆ ਚੇਤਾ ਤੁਹਾਨੂੰ? ਮੈਨੂੰ ਤਾਂ ਚੇਤਾ ਹੈ। ਛੇ ਜੂਨ ਨੂੰ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਦੇ ਅਕਾਲ ਤਖਤ ਤੇ ਟੈਂਕਾਂ ਤੋਪਾਂ ਨਾਲ ਇਹਨਾਂ ਢਾਇਆ। ਇਹ ਪੰਜਾ, ਇਹ ਕਹਿੰਦੇ ਬਾਬੇ ਨਾਨਕ ਦਾ ਪੰਜਾ। ਬਾਬੇ ਨਾਨਕ ਦਾ ਇਹ ਪੰਜਾ ਨਹੀਂ, ਬਾਬੇ ਨਾਨਕ ਦੇ ਪੰਜੇ ਨੇ ਤੇਰਾਂ ਤੇਰਾਂ ਤੋਲਿਆ।
ਤੇ ਤੁਹਾਡੇ ਪੰਜੇ ਨੇ ਜੋ ਹਸਰ ਕੀਤਾ, ਜਿੰਨਾ ਘਾਣ ਤੁਸੀਂ ਨੌਜਵਾਨੀ ਦਾ ਕੀਤਾ, ਜਿੰਨੀ ਬਰਬਾਦੀ ਤੁਸੀਂ ਪਿਛਲੇ ਸਮੇਂ 'ਚ ਇਹ ਪੰਜੇ ਨੇ ਕੀਤੀ ਹੈ, ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਚਾਹੀਦਾ। ਔਰ ਤੁਸੀਂ ਦੇਖਣਾ ਕਿ ਵੋਟ ਇਸ ਇਹਨਾਂ ਨੂੰ ਪੰਜੇ ਨੂੰ ਪਾਉਣੀ ਹੈ ਕਿ ਜਿੰਨੇ ਦੋ ਸਾਲ 'ਚ ਕੰਮ ਕੀਤੇ ਝਾੜੂ ਵਾਲੇ ਨੂੰ ਪਾਉਣੀ ਹੈ। ਪਚੱਤਰ ਸਾਲਾਂ ਦਾ ਇਤਿਹਾਸ ਕੱਢ ਕੇ ਰੱਖ ਲਓ ਤੇ ਦੋ ਸਾਲਾਂ ਦਾ ਇਤਿਹਾਸ ਕੱਢ ਕੇ ਦੇਖ ਲਓ, ਜਿਹਦਾ ਹੱਕ ਬਣਦਾ ਵੋਟ ਤੁਸੀਂ ਉਸ ਬੰਦੇ ਨੂੰ ਪਾਉਣੀ ਹੈ, ਭਾਵੇਂ ਇਹ ਸੋਚ ਕੇ ਤੁਸੀਂ ਪਾਉਣੀ। ਮੈਂ ਮੈਂ ਬਹੁਤ ਮੀਟਿੰਗਾਂ ਕਰਦਾ, ਡੇਲੀ ਬਹੁਤ ਮੀਟਿੰਗਾਂ। ਐਸੀ ਹਨੇਰੀ ਡੇਰਾ ਬਾਬਾ ਨਾਨਕ ਤੇ ਚੱਲਣ ਡਈ ਆ, ਐਸੀ ਹਨੇਰੀ ਡੇਰਾ ਬਾਬਾ ਨਾਨਕ ਚੱਲਣ ਡਈ ਆ। ਕਿਸੇ ਬੱਚੇ ਨੂੰ ਵੀ ਪੁੱਛ ਲਓ, ਕਿਸੇ ਬਜ਼ੁਰਗ ਨੂੰ ਵੀ ਪੁੱਛ ਲਓ ਕਿ ਵੋਟ ਕਿਹਨੂੰ ਪਾਉਣੀ ਆ, ਕਹਿੰਦੇ ਝਾੜੂ ਵਾਲੇ ਨੂੰ ਵੋਟ ਪਾਉਣੀ ਹੈ, ਝਾੜੂ ਵਾਲੇ। ਇਹ ਕਹਿੰਦੇ ਸੀਗੇ ਭਾਈ ਚ ਕਿ ਝਾੜੂ ਵਾਲੇ ਨੂੰ ਤੀਲਾ ਤੀਲਾ ਕਰਨਾ। ਮੈਂ ਕਿਹਾ ਝਾੜੂ ਵਾਲਾ ਤੇ ਨਹੀਂ ਤੀਲਾ ਤੀਲਾ ਹੋਇਆ, ਹੁਣ ਝਾੜੂ ਨੇ ਤੁਹਾਡੇ ਨਾਲ ਕੀ ਕਰਨਾ ਤੁਹਾਨੂੰ ਸਮਝ ਹੋਣੀ ਚਾਹੀਦੀ। ਇਹ ਕਰੇਗਾ ਝਾੜੂ ਵਾਲਾ। ਦਬਕੇ ਮਾਰਨ ਲੱਗੇ ਮੇਰੇ ਬੰਦਿਆਂ ਨੂੰ। ਮੈਂ ਉੱਥੇ ਆਇਆ ਹੁਣੇ ਭੰਡਾਰਾ ਤੋਂ, ਉੱਥੇ ਮੈਨੂੰ ਕਹਿੰਦੇ ਜੀ ਦਬਕੇ ਮਾਰਦੇ ਨੇ, ਕਹਿੰਦੇ ਸਮਾਂ ਆ ਗਿਆ ਫਿਰ ਤੁਹਾਨੂੰ ਦੱਸਾਂਗੇ। ਉਹ ਸਾਡੇ ਲੋਕਾਂ ਨੂੰ ਦਬਕੇ ਮਾਰਦੇ, ਇਹਨਾਂ ਲੋਕਾਂ ਨੂੰ ਦਬਕੇ ਮਾਰਦੇ ਜੇ। ਇਹ ਦਬਕੇ ਖਾਣ ਵਾਲੇ ਨੇ ਕਿਸੇ ਦੇ? ਇਹ ਨਹੀਂ ਦਬਕੇ ਖਾਂਦੇ, ਇਹ ਤਾਂ ਭਾਜੀਆਂ ਮੋੜਨੀਆਂ ਜਾਣਦੇ ਨੇ। ਜਿੰਨੇ ਜਿੱਦਾਂ ਦੀ ਭਾਜੀ ਪਾਉਣੀ ਆ ਉਦਾਂ ਦੀ ਕਰਕੇ ਮੇਰੇ ਕੋਲ ਭਾਜੀ ਮੁੜ ਕੇ ਆਉਣੀ ਹੈ। ਮੋੜਦੇ ਕਿ ਨਹੀਂ ਭਾਜੀ ਆਪਾਂ ਕਿ ਖਾ ਲੈਂਦੇ ਭਾਜੀ ਕਿਸੇ ਦੀ ਦਿੱਤੀ? ਸਾਨੂੰ ਪਤਾ ਹੁੰਦਾ ਕਿਸੇ ਦੇ ਘਰੋਂ ਸਾਨੂੰ ਭਾਜੀ ਆਈ ਹੈ, ਅਸੀਂ ਉਹ ਭਾਜੀ ਮੋੜਨੀ ਹੈ। ਅਸੀਂ ਇਹ ਨਹੀਂ ਕਰਦੇ ਕਿ ਭਾਜੀ ਖਾ ਕੇ ਚੇਤਾ ਖਰਾਬ ਕਰਨਾ, ਇਹ ਗੱਲਾਂ ਕਰਦੇ ਸਾਡੇ ਨਾਲ। ਇਸ ਕਰਕੇ ਤੁਸੀਂ ਆਪਣੀ ਸੂਝ-ਬੂਝ ਤੋਂ ਕੰਮ ਲੈ ਕੇ ਇੱਕ ਜੂਨ ਨੂੰ ਵੋਟਾਂ ਪੈਣੀਆਂ, ਤਾਂ ਤੁਸੀਂ ਇੱਕ ਜੂਨ ਵਾਲੇ ਦਿਨ ਜਿੱਥੇ ਜਿੱਥੇ ਤੁਹਾਡੇ ਭੈਣ ਭਰਾ ਹੈਗੇ ਨੇ, ਰਿਸ਼ਤੇਦਾਰ ਹੈਗੇ, ਸਾਰਿਆਂ ਨੂੰ ਕਹੋ ਯਾਰ ਅਸੀਂ ਐਸਾ ਝਾੜੂ ਫੇਰਨਾ ਜਿਹੜੀ ਬਾਈ ਚ ਗਲਤੀ ਹੋ ਗਈ ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਤਾ ਲੱਗ ਜੇ ਕਿ ਗੁਰਦਾਸਪੁਰ ਵਾਲਿਆਂ ਨੇ ਐਸਾ ਝਾੜੂ ਫੇਰਿਆ, ਸਾਡਾ ਗੁਰਦਾਸਪੁਰ ਵਾਲਿਆਂ ਦਾ ਕੱਦ ਉੱਚਾ ਹੋ ਜੇ ਤੁਹਾਡੀ ਇੱਕ ਵੋਟ ਨਾਲ। ਕਹਿੰਦਾ ਸਾਰੇ ਪੰਜਾਬ 'ਚ ਬੰਦੇ ਜਿੱਤ ਕੇ ਗੁਰਦਾਸਪੁਰ ਵਾਲਿਆਂ ਨੇ ਜਿਤਾਏ। ਮੈਂ ਕਿਹਾ ਇਹਨਾਂ ਨੂੰ ਲੇਟ ਆਉਂਦੀ ਹੈ ਥੋੜੀ ਜਿਹੀ ਸਮਝ, ਪਰ ਜਿੱਦਣ ਇਹਨਾਂ ਨੂੰ ਗਈ ਸਮਝ ਆ, ਉਹ ਹਨੇਰੀਆਂ ਉਹ ਲਿਆਉਣਗੇ ਜਿਹੜੀ ਪੰਜਾਬ ਵਾਲੇ ਚ ਨਾ ਹਨੇਰੀ ਆ, ਉਹ ਗੁਰਦਾਸਪੁਰ ਚ ਆਏਗੀ ਹਨੇਰੀ, ਉਹ ਆਏਗੀ ਹੈਗੀ ਹਨੇਰੀ ਇਹ ਕਰਨਗੇ। ਆ ਗਈ ਆ, ਮੈਨੂੰ ਆਪ ਲੱਗਦਾ ਹੁਣ ਮੈਂ ਰੋਜ਼ ਮੈਨੂੰ ਥਕਾਵਟ ਨਹੀਂ ਹੁੰਦੀ, ਹੁਣ ਹੁਣ ਨਹੀਂ ਹੁੰਦੀ। ਉਹ ਤਾਂ ਸਾਰੀ ਰਾਤ ਲਈ ਫਿਰੋ, ਜਿੱਥੇ ਮਰਜ਼ੀ ਲਈ ਫਿਰੋ। ਕਹਿੰਦੇ ਗਰਮੀ ਬੜੀ ਆ, ਮੈਂ ਕਿਹਾ ਮੈਨੂੰ ਨਹੀਂ ਲੱਗਦੀ ਹੁਣ, ਮੈਨੂੰ ਤਾਂ ਠੰਡ ਪੈਣ ਡਈ ਆ। ਗਰਮੀ ਤੇ ਉਹਨਾਂ ਨੂੰ ਲੱਗਦੀ ਹੈ ਜਿਹੜੇ ਵੇਖਦੇ ਨੇ ਦਸਾਂ ਪੰਦਰਾਂ ਪਿੰਡਾਂ ਵੀਹਾਂ ਦਾ ਪ੍ਰੋਗਰਾਮ ਰੱਖਿਆ ਤਾਂ ਬੰਦਾ ਤੁਹਾਡੇ ਪਿੰਡ 'ਚ ਨਾ ਵੀ ਇਕੱਠਾ ਹੁੰਦਾ ਵੀਹਾਂ ਪਿੰਡਾਂ 'ਚ।
ਤੁਹਾਨੂੰ ਪਤਾ ਹੀ ਹੋਣਾ, ਤੁਹਾਡਾ ਤੇ ਗਵਾਹੀ ਹੈ। ਇੱਕ ਪਤਾ, ਇੱਕ ਪਤਾ ਮੇਰੇ ਲਾਗੇ ਪਿੰਡ ਆ, ਉੱਥੋਂ ਦਾ ਬੰਦਾ ਕੋਈ ਆਪਣੇ ਜਵਾਈ ਦੀ ਬਦਲੀ ਕਰਾਉਣ ਗਿਆ ਸੀ ਤੇ ਮੇਰੀ ਜਵਾਈ ਦੀ ਬਦਲੀ ਆ ਕਰ ਦੋ, ਪਤਾ ਪਤਾ ਹੋਣੀ ਨਹੀਂ ਜਵਾਈ ਪਤਾ। ਵੇਖੋ ਜ਼ਬਾਨ, ਵੇਖੋ ਲਫ਼ਜ਼, ਧੀ ਦੇ ਅੱਗੇ ਪੁੱਤ ਬਣਾਈਦਾ ਜਵਾਈ, ਧੀ ਦੇ ਅੱਗੇ ਪੁੱਤ ਬਣਾਈਦਾ। ਇਹ ਲੋਕ, ਇਹ ਲਫ਼ਜ਼ ਸਾਨੂੰ, ਇਹ ਲੋਕ ਵੀ ਸੁਣਨ ਨੂੰ ਸਾਨੂੰ ਮਿਲਿਆ। ਇਹ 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 ਲੋਕ ਸਾਨੂੰ ਕਰਦੇ ਨੇ, ਇਸ ਕਰਕੇ ਵੋਟਾਂ ਪਾਉਂਦੇ ਇਹਨਾਂ ਨੂੰ। ਕਮਾਲ ਹੋ ਗਈ। ਪਰ ਇਹ ਲੋਕ ਦੱਸਣਗੇ, ਇਹ ਕੱਲੀ ਕੱਲੀ ਗੱਲ ਦਾ ਜਵਾਬ ਇਹ ਲੋਕ ਡੇਰਾ ਬਾਬਾ ਨਾਨਕ ਵਾਲੇ ਦੇਣਗੇ। ਇਹਨਾਂ ਨੂੰ ਸਭ ਚੇਤਾ, ਇਹਨਾਂ ਨੂੰ ਕੋਈ ਚੇਤਾ ਨਹੀਂ ਭੁੱਲਿਆ, ਪਰ ਸਮੇਂ ਦੀ ਉਡੀਕ ਕਰਦੇ ਨੇ ਕਿ ਸਮੇਂ ਨਾਲ ਜਵਾਬ ਦੇਵਾਂਗੇ। ਇੱਕੋ ਹੀ ਸਮਾਂ ਹੁੰਦਾ ਜਦੋਂ ਆਪਾਂ ਨੋਟ ਵੋਟ ਪਾਉਣੀ ਆ ਨਾ ਵੋਟ, ਉਦੋਂ ਹੀ ਆਪਾਂ ਇਹਨਾਂ ਲੀਡਰਾਂ ਦੀਆਂ ਧੌਣ ਤੇ ਗੋਡਾ ਰੱਖਿਆ ਜਾਂਦਾ ਤੇ ਵੋਟ ਨਾਲ। ਹੁਣ ਸੁਣ ਲਓ, ਇੱਕ ਮਗਰਲਾ ਇੱਕੋ ਹੀ ਹਥਿਆਰ ਹੈ ਇਹਨਾਂ ਕੋਲ, ਪੈਸੇ ਵੰਡਣੇ, ਸ਼ਰਾਬ ਵੰਡਣੀ, ਇੱਕੋ ਹੀ ਹਥਿਆਰ ਹੈ ਜਿਹੜਾ ਇਹਨਾਂ ਹੁਣ ਸਾਡੇ ਤੇ ਚਲਾਉਣਾ ਹੈ। ਮੇਰੇ ਤੇ ਨਹੀਂ ਚੱਲਣਾ, ਸਾਰਿਆਂ ਤੇ ਚੱਲਣਾ ਹੈ। ਇਹ ਤੁਸੀਂ ਪਿੰਡ ਪਿੰਡ ਜ਼ਿੰਮੇਵਾਰੀ ਲੈਣੀ ਆ। ਕੋਈ ਬੰਦਾ, ਕੋਈ ਗੈਰ ਗੱਡੀ ਤੁਹਾਡੇ ਪਿੰਡ ਚ ਆਵੇ, ਕੋਈ ਤੁਹਾਨੂੰ ਪਤਾ ਲੱਗੇ ਕਿ ਗੈਰ ਗੱਡੀ ਸਾਡੇ ਪਿੰਡ 'ਚ ਫਿਰਦੀ ਆ, ਤੁਸੀਂ ਡੱਕ ਕੇ ਉਹਨੂੰ ਪੁੱਛਣਾ ਕੀ ਕੰਮ ਆ, ਤਾਂ ਮੈਨੂੰ ਫੋਨ ਕਰਨਾ ਕਿ ਫਲਾਣਾ ਬੰਦਾ ਇੱਥੇ ਫਿਰਦਾ, ਉਹਨੂੰ ਫੜ ਕੇ ਆਪਾਂ ਹਵਾਲਾਤ ਦਾਂਗੇ। ਇਹ ਕਰਾਂਗੇ ਇਹਨਾਂ ਨਾਲ ਲੋਕਾਂ ਨਾਲ। ਜੋ ਮਰਜ਼ੀ ਕਰੋ, ਕਿਸੇ ਦੀ ਨਾ ਕਿਸੇ ਨੂੰ ਨਹੀਂ ਬਖਸ਼ਣਾ। ਅਸੀਂ ਪਿਛਲੀ ਵਾਰੀ ਬਾਈ ਚ ਗੱਲ ਬਰਦਾਸ਼ਤ ਕਰ, ਇਸ ਵਾਰੀ ਵਿੱਚ ਨਹੀਂ ਬਰਦਾਸ਼ਤ ਕਰਨੀ। ਸਰਕਾਰ ਸਾਡੀ ਆ, ਹੁਣ ਸਰਕਾਰ ਹੋਰ ਕਿਸੇ ਦੀ ਨਹੀਂ, ਸਰਕਾਰ ਤੁਹਾਡੀ ਹੈ। ਤੁਸੀਂ ਜੋ ਮਰੋ ਕਿਸੇ ਨੂੰ ਕੰਮ ਨਹੀਂ ਆਪਾਂ ਕੇ ਚੋਣ ਮਾਂ ਨਾਲ ਇਲੈਕਸ਼ਨ ਹੈ, ਜਿਹਨੇ ਗੁੰਡਾਗਰਦੀ ਨਾਲ ਇਲੈਕਸ਼ਨ ਲੜੀ, ਉਹਨੂੰ ਜਵਾਬ ਜਿਹੜਾ ਉਹਨੂੰ ਮੈਂ ਆਪ ਦਿਆਂਗਾ ਉਹਨਾਂ ਬੰਦਿਆਂ ਨੂੰ। ਤਾਂ ਵੇਖਾਂਗੇ ਕਿੱਦਾਂ ਗੁੰਡਾਗਰਦੀ ਕਰਦੇ, ਤਾਂ ਧੱਕੇ ਬੜੇ ਮਾਰਦੇ ਤਾਂ ਨਿਕਲਦੇ ਨਹੀਂ। ਤੁਸੀਂ ਸਾਹ ਨਹੀਂ ਨਿਕਲਣ ਦੇਣਾ। ਅੱਗਿਆਂ ਦੀ ਤੇ ਗੱਲ ਛੱਡੋ, ਆਵਾਜ਼ ਹੀ ਨਹੀਂ ਨਿਕਲਣੀ। ਤੇ ਦਬਕੇ ਵਾਲੀ ਕਿਹੜੀ ਗੱਲ ਆ? ਮੰਨ ਦੇਣਗੇ ਲੋਕ ਸਾਡੇ ਦਬਕੇ? ਕਿਉਂ ਸਰਪੰਚ ਸਾਹਿਬ, ਜਦੋਂ ਮੰਨਦੇ ਨੇ ਦਬਕੇ? ਕਹਿੰਦੇ ਅਸੀਂ ਨਹੀਂ ਮੰਨਦੇ। ਤੜਾ ਤੜ ਲੋਕ ਜਿਹੜੇ aamaadmiparty 'ਚ ਸ਼ਾਮਲ ਹੋ ਰਹੇ ਨੇ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਅਕਾਲੀ ਦਲ ਵਾਲਿਆਂ ਨੂੰ, ਠੀਕ ਆ, ਤੁਹਾਡਾ ਲੀਡਰ ਤੁਹਾਨੂੰ ਛੱਡ ਕੇ ਭੱਜ ਗਿਆ। ਵੱਡੀ ਵੱਡੀ ਲੜਾਈ ਲੜੀ ਸੀ ਅਕਾਲੀ ਦਲ ਵਾਲਿਆਂ ਨੇ, ਪਰ ਲੀਡਰ ਛੱਡ ਕੇ ਤੁਹਾਨੂੰ ਲਵਾਰਸ ਕਰਕੇ ਛੱਡ ਗਿਆ। ਮੈਂ ਉਹਨਾਂ ਲੋਕਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ, ਆਓ ਰਲ ਮਿਲ ਕੇ ਲੜਾਈ ਲੜੀਏ, ਆਓ ਸਾਡੇ ਨਾਲ ਸਾਥ ਦਿਓ। ਉਨੀ ਨਹੀਂ ਉਹੀ ਤੁਹਾਨੂੰ ਅਕਾਲੀ ਦਲ ਚ ਨਹੀਂ ਇੱਜ਼ਤ ਮਿਲੀ, ਉਨੀ ਆਮ ਆਦਮੀ ਪਾਰਟੀ ਵਾਲਾ ਤੁਹਾਨੂੰ ਇੱਜ਼ਤ ਦੇਵੇਗਾ। ਫਿਰ ਮੇਰੇ ਨਾਲ ਵਰਤ ਕੇ ਵੇਖ ਲਓ, ਮੇਰੇ ਨਾਲ ਵਰਤ ਕੇ ਵੇਖ ਲਓ ਕਿਤੇ ਛੇ ਮਹੀਨੇ ਸਾਲ। ਆ ਜਿਹੜੇ ਲੋਕ ਅੱਜ ਮੇਰੇ ਨਾਲ ਚੱਲਦੇ ਨੇ, ਇਹਨਾਂ ਦੋ ਸਾਲ ਮੇਰੇ ਨਾਲ ਵਰਤ ਕੇ ਵੇਖਿਆ, ਮੇਰੇ ਨਾਲ ਤਾਂ ਲੋਕ ਚੱਲਦੇ।
ਆ ਦੇਖੀ ਰੈਲੀ ਹੋਈ ਕਲਾਨੌਰ 'ਚ? ਦੇਖੀ? ਅੱਜ ਕਿਸੇ ਦੀ ਹਿੰਮਤ ਨਹੀਂ ਗੀ ਕਿ ਡੇਰਾ ਬਾਬਾ ਨਾਨਕ ਚ ਰੈਲੀ ਰੱਖ ਦਈਏ। ਕੋਈ ਹਿੰਮਤ ਨਹੀਂ ਕਰਦੇ ਆ। ਇਹਨਾਂ ਨੂੰ ਪਤਾ ਜੇ ਰੈਲੀ ਫਲਾਪ ਹੋ ਗਈ ਤਾਂ ਸਮਝ ਲਓ ਉਦਣ ਹੀ ਹਾਰ ਹੋ ਗਈ। ਇਹਨਾਂ ਰੱਖਣੀ। ਰੋਡ ਸ਼ੋਅ ਦੇਖਿਆ ਆਪਣਾ? ਦੇਖਿਆ ਰੋਡ ਸ਼ੋਅ? ਇਹ ਰੋਡ ਸ਼ੋਅ ਲੋਕਾਂ ਦਾ ਪਿਆਰ ਵਾ। ਲੋਕੀ ਪਿਆਰ ਨਾਲ ਲੱਗ ਨਾਲ ਲੱਗਦੇ ਨੇ। ਜਿਹੜੀ ਸਰਕਾਰ ਦੀ ਧੱਕੇਸ਼ਾਹੀ ਨਾਲ ਲੋਕ ਲੀਡਰ ਲਾਉਂਦੇ ਨੇ, ਉਹ ਥੋੜੇ ਸਮੇਂ ਲਈ ਤਾਂ ਲੋਕੀ ਲੱਗ ਜਾਂਦੇ ਨੇ, ਪਰ ਜਦੋਂ ਸਮਾਂ ਲੰਘ ਜਾਂਦਾ ਫਿਰ ਆਪਣੇ ਘਰ ਵਾਪਸ ਹੋ ਜਾਂਦੇ। ਇਸ ਕਰਕੇ ਭਰਾਓ, ਤੁਸੀਂ ਬੜੇ ਲੰਮੇ ਸਮੇਂ ਤੋਂ ਇੱਥੇ ਆਏ ਹੋ। ਮੈਂ ਤੁਹਾਡੇ ਕੋਲ ਇੰਨਾ ਸਮਾਂ ਤੁਹਾਡੀ ਵੇਟ ਕਰਦੇ ਹੋ, ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ। ਤਾਂ ਮੈਨੂੰ ਪਤਾ ਜੇ ਕੋਈ ਮਾਫੀ ਮੰਗ ਲੇ ਤਾਂ ਮਾਫੀ ਮਿਲ ਵੀ ਜਾਂਦੀ ਹੁੰਦੀ ਹੈ। ਤਾਂ ਮੈਂ ਤੋਂ ਲੇਟ ਹੋਣ ਤੇ ਸਾਰਿਆਂ ਤੋਂ ਮਾਫੀ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ।
Sanjeev Mehta, Divya Punjab T V, Dera Baba Nanak.